ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ, ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਪਹਿਲਾਂ ਤੇ ਆਪਾਂ ਇਹ ਸਪਸ਼ਟ ਕਰੀਏ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਮਹਾਰਾਜ ਜਿਹੜੇ ਉਹ ਵੱਖਰੇ ਹਨ ਤੇ ਜਿਨ੍ਹਾਂ ਦਾ ਗੁਰਬਾਣੀ ਦੇ ਵਿੱਚ ਜ਼ਿਕਰ ਆ, ਧੰਨਾ ਜੱਟ ਵਾਲਮੀਕ ਬਟਵਾਰਾ, ਉਹ ਰਿਸ਼ੀ ਵਾਲਮੀਕ ਜੀ ਜਿਹੜੇ ਹੋਏ ਨੇ, ਉਹ ਵੱਖਰੇ ਨੇ। ਪਹਿਲਾਂ ਤਾਂ ਇਹ ਜਿਹੜਾ ਆਪਾਂ ਵੱਖਰਾ ਵੱਖਰਾ ਰੱਖੀਏ, ਕਿਉਂਕਿ ਜਦੋਂ ਕਈ ਜਿਹੜੇ ਸਾਡੇ ਵੀਰ ਨੇ ਉਹ ਭਗਵਾਨ ਵਾਲਮੀਕ ਜੀ ਨੂੰ ਜਿਹੜੇ ਵੋਵੇ ਵਾ ਅੱਖਰ ਦੇ ਨਾਲ ਨੇ ਤੇ ਬੱਬੇ ਵਾਲੇ ਵਾਲਮੀਕ ਰਿਸ਼ੀ ਦੇ ਨਾਲ ਰਲਾ ਦਿੰਦੇ ਆ, ਉਦੋਂ ਬੜੀ ਦਿੱਕਤ ਆਉਂਦੀ ਹੈ। ਉਸ ਕਰਕੇ ਆ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲ ਰਹੀ ਹੈ, ਜਿਸ ਦੇ ਵਿੱਚ ਕਵੀਸ਼ਰ ਸੁਖਬੀਰ ਸਿੰਘ ਜੀ, ਜਿਨ੍ਹਾਂ ਵੱਲੋਂ ਉਹ ਭਾਈ ਗੁਰਦਾਸ ਜੀ ਦੀ ਜਿਹੜੀ ਪੌੜੀ ਹੈ 19ਵੀਂ ਵਾਰ ਦੀ, ਉਹਦੇ ਵਿੱਚ ਰਿਸ਼ੀ ਜਿਹੜੇ ਵਾਲਮੀਕ ਆ, ਉਹਨਾਂ ਦਾ ਜ਼ਿਕਰ ਕੀਤਾ ਗਿਆ ਕਿ ਉਹਨਾਂ ਦਾ ਜੀਵਨ ਕਿੱਦਾਂ ਬਦਲਿਆ। ਜਦੋਂ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਉਹ ਮਹਾਨ ਸਰੂਪ ਹਨ ਤੇ ਜਿਹੜੇ ਰਿਸ਼ੀ ਵਾਲਮੀਕ ਜੀ ਹਨ, ਉਹਨਾਂ ਦੇ ਜੀਵਨ ਬਦਲਣ ਬਾਰੇ ਆਮ ਆਪਾਂ ਨੂੰ ਸਾਖੀਆਂ ਦੇ ਵਿੱਚ ਮਿਲਦਾ ਹੈ। ਸੋ ਮੈਂ ਤੇ ਬੇਨਤੀ ਕਰੂੰਗਾ, ਉਹ ਪਿਛਲੀ ਪੁਰਾਣੇ ਸਮੇਂ ਦੀ ਜਿਹੜੀ ਵੀਡੀਓ ਸੀ, ਜੇ ਮੇਰੇ ਵੀਰਾਂ ਭਰਾਵਾਂ ਨੂੰ ਉਹਦੇ ਤੇ ਇਤਰਾਜ਼ ਹੋਇਆ ਹੈ ਤੇ ਸੁਖਬੀਰ ਸਿੰਘ ਕਵੀਸ਼ਰ ਵੱਲੋਂ ਜਿਹੜੀ ਆ ਉਹ ਆਪਣੀ ਮਾਫੀ ਵੀ ਮੰਗੀ ਗਈ ਹੈ ਤੇ ਉਹ ਪੰਥ ਕੋਲੋਂ ਵੀ ਮਾਫੀ ਮੰਗ ਰਹੇ ਆ। ਅਸੀਂ ਬਾਹਰ ਆ, ਬਾਹਰ ਹੋਣ ਕਰਕੇ ਉਹਨੇ ਸਾਡੇ ਕੋਲ ਆਉਣਾ ਸੀ।